ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿੰਨੇ ਵੀ ਨਾ ਟਰਸਟ ਵਗੈਰਾ ਚਲਾਉਂਦੇ ਨੇ, NGO ਚਲਾਉਂਦੇ ਨੇ, ਜਿਹੜੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਨੇ ਕਿ ਤੁਹਾਡੇ ਨਾਲ ਨਹੀਂ ਕੁਝ ਜਾਣਾ, ਐਵੇਂ ਨਾ ਪੈਸੇ ਜੋੜੀ ਜਾਓ, ਐਵੇਂ ਨਾ ਕੋਠੀਆਂ, ਮਹਿਲ, ਵੱਡੀਆਂ ਗੱਡੀਆਂ, ਜ਼ਮੀਨਾਂ ਖਰੀਦੀ ਜਾਓ, ਇਹ ਸਭ ਠੱਗ ਨੇ। ਮੈਂ ਸ਼ਾਇਦ ਕੱਲ੍ਹ ਗੱਲ ਕਰੀ ਸੀ, ਜਿਹੜਾ SP Singh doctor Oberoi ਹੈ, ਉਹਦੀਆਂ ਤਾਰਾਂ, ਉਹਦੇ ਲਿੰਕ ਜਿਹੜੇ ਹੈ, ਉਹ DIG Harcharan Singh Bhullar ਦੇ ਨਾਲ ਜੁੜ ਚੁੱਕੇ ਹੈ, CBI ਜਾਂਚ ਕਰੂਗੀ। ਅੱਛਾ, ਅੱਜ ਮੈਂ ਗੱਲ ਕਰਨੀ ਹੈ ਵੀ ਜਿਹੜਾ ਰਵੀ ਖਾਲਸਾ ਹੈ ਨਾ, ਖਾਲਸਾ ਏਡ ਵਾਲਾ, ਇਹਨੇ ਕਰੋੜਾਂ ਰੁਪਈਆ ਸੇਵਾ ਦੇ ਨਾਂ ਤੇ ਇਕੱਠਾ ਕਰ ਲਿਆ। ਹੜ੍ਹ ਪੀੜਤਾਂ ਵਾਸਤੇ ਬਥੇਰੇ ਸ਼ੋਸ਼ੇ ਛੱਡੇ, ਬਹੁਤ ਕੁਝ ਇਕੱਠਾ ਕੀਤਾ। ਤੇ ਇਹ ਜ਼ਿਆਦਾ ਪੈਸਾ ਨਾ ISI ਦੇ ਕਹਿਣ ਤੇ ਪਾਕਿਸਤਾਨ ਭੇਜਦਾ। ਪਾਕਿਸਤਾਨ ਦੇ ਵਿੱਚ ਸਿੱਖ ਤੇ ਹਿੰਦੂ ਕੁੜੀਆਂ ਦੇ ਨਾਲ ਉਹ ਵਰਤਾਰੇ ਵਰਤ ਰਹੇ ਨੇ, ਸ਼ਰੇਆਮ ਉਹਨਾਂ ਦੇ ਧੱਕੇ ਨਾਲ ਨਕਾਬ ਪੜ੍ਹਾਏ ਜਾ ਰਹੇ ਨੇ। ਉੱਥੇ ਸਿੱਖਾਂ ਦੀ ਤੇ ਹਿੰਦੂ ਪਰਿਵਾਰਾਂ ਦੀ ਹਾਲਤ ਕੀ ਹੈ ਪੰਜਾਬ ਦੇ, ਸੌਰੀ, ਪਾਕਿਸਤਾਨ ਦੇ ਵਿੱਚ, ਇਹਨਾਂ ਨੂੰ ਪੁੱਛ ਕੇ ਦੇਖੋ, ਇੱਕ ਵੀ ਵਾਰੀ ਇਹ ਕੋਈ ਸਟੇਟਮੈਂਟ ਨਹੀਂ ਦਿੰਦੇ, ਇੱਕ ਵਾਰੀ ਨਹੀਂ ਬੋਲਦੇ। ਇਹਨੇ ਹੁਣ ਨਾ ਇੱਕ ਬਹੁਤ ਵੱਡੀ ਨਫ਼ਰਤ ਫੈਲਾਉਣ ਵਾਸਤੇ diljitdosanjh ਨੂੰ ਇਹ ਕਿਹਾ ਕਿ diljitdosanjh ਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਇਹਨੇ ਇਹ ਗੱਲ ਕਹੀ ਹੈ। ਹੁਣ ਇਹ ਕੀ ਹੈ? ਇਹ ਹਿੰਦੂ ਸਿੱਖਾਂ ਦੇ ਵਿੱਚ ਪਾੜ ਪਾਉਣ ਦੀਆਂ ਗੱਲਾਂ ਨੇ। ਮੈਂ ਵੀ ਪਹਿਲਾਂ ਵੈਸੇ ਵੀਡੀਓ ਪਾਤੀ ਹੈ diljitdosanjh ਤੇ ਵੀ ਉਹ ਕੋਈ ਉੱਥੇ KBC ਦੇ ਵਿੱਚ 7.5 ਕਰੋੜ ਜਿੱਤਣ ਵਾਸਤੇ ਤਾਂ ਗਿਆ ਨਹੀਂ। ਪੰਜਾਬ ਦਾ ਮਸ਼ਹੂਰ ਸਿੰਗਰ ਹੈ ਉਹ। ਔਰ ਮੇਰੀ ਫਿਤਰਤ ਇਹ ਹੈ, ਮੈਂ ਜਿੱਥੇ ਉਹ ਗਲਤ ਸੀ ਉੱਥੇ ਉਹਨੂੰ ਗਲਤ ਵੀ ਕਿਹਾ, ਜਿੱਥੇ ਉਹ ਸਹੀ ਹੈ ਉਹਨੂੰ ਸਹੀ ਵੀ ਕਿਹਾ। ਜੇ ਉਹਨੇ ਪੈਰੀਂ ਹੱਥ ਲਾ ਤੇ ਕੋਈ ਪਰਲੋ ਨਹੀਂ ਆ ਗਈ, ਕੋਈ ਕਿਆਮਤ ਨਹੀਂ ਆ ਗਈ, ਕੁਛ ਨਹੀਂ ਹੋਇਆ ਸੀ, ਬਸ ਟਰੋਲ ਕੀਤਾ ਜਾ ਰਿਹਾ। ਔਰ ਉਹਦਾ ਸ਼ੋਅ ਸ਼ਾਇਦ ਇੱਕ ਅੱਧੇ ਦਿਨ ਦੇ ਵਿੱਚ ਉਹ ਟੈਲੀਕਾਸਟ ਹੋਣਾ ਹੈ।
ਉੱਥੇ ਉਹਨੇ ਸਭ ਤੋਂ ਵੱਡੀ ਗੱਲ ਹੜ੍ਹ ਪੀੜਤਾਂ ਦੀ ਕੀਤੀ ਹੈ। ਐਡੇ ਵੱਡੇ ਸ਼ੋਅ ਦੇ ਵਿੱਚ ਸਭ ਤੋਂ ਵੱਡੀ ਗੱਲ ਹੜ੍ਹ ਪੀੜਤਾਂ ਦੀ ਕੀਤੀ ਹੈ, ਤੁਸੀਂ ਸੁਣ ਲਿਓ ਚੰਗੀ ਤਰ੍ਹਾਂ। ਇਹ ਜਿਹੜੇ ਖਾਲਸਾ ਏਡ ਵਰਗੀਆਂ ਕਤੀੜਾਂ ਨੇ ਨਾ, ਬਥੇਰਿਆਂ ਦੇ ਚਰੂਣੇ ਲੜਨੇ ਆ ਵੀ ਸੇਵਾ ਸੇਵਾ। ਉਹ ਨਹੀਂ ਭਰਾਵੋ, ਸੇਵਾ ਦੇ ਨਾਂ ਤੇ ਇਹ ਬੰਦੇ ਮੇਵਾ ਖਾ ਰਹੇ ਨੇ, ਕੋਈ ਸੇਵਾ ਨਹੀਂ। ਸੇਵਾ ਦੇ ਨਾਂ ਤੇ ਇੰਗਲੈਂਡ ਦੇ ਵਿੱਚ ਜਾ ਕੇ ਇਹਦੀ ਪ੍ਰਾਪਰਟੀ ਚੈੱਕ ਕਰ ਲਓ, ਕਿੰਨੇ ਘਰ, ਕਿੰਨੇ ਟਰੱਕ, ਕਿੰਨੀਆਂ ਕੰਪਨੀਆਂ ਬੰਦਾ ਬਣਾਈ ਬੈਠਾ। ਅਸੀਂ ਲੋਕ ਅੰਨ੍ਹੀ ਸ਼ਰਧਾ, ਅੰਧ ਭਗਤ ਹੋ ਕੇ ਬਸ ਦੇ ਦਿਓ ਸੇਵਾ, ਦੇ ਦਿਓ ਸੇਵਾ। ਤੁਹਾਡੇ ਆਪਣੇ ਪਿੰਡ ਵਿੱਚ ਵੀ ਬਹੁਤ ਉਹ ਘਰ ਹੋਣਗੇ ਜਿਨ੍ਹਾਂ ਦੀ ਤੁਸੀਂ ਸਿੱਧੀ ਜਾ ਕੇ ਡਾਇਰੈਕਟ ਮਦਦ ਕਰ ਸਕਦੇ ਹੋ, ਹੈਲਪ ਕਰ ਸਕਦੇ ਹੋ। ਨਾਲੇ ਤੁਹਾਨੂੰ ਤਸੱਲੀ ਹੋਵੇ ਵੀ ਹਾਂ, ਸਾਡੇ ਪਿੰਡ ਵਿੱਚ ਕੋਈ ਬੰਦਾ ਸੀ, ਅਸੀਂ ਉਹਦੀ ਮਦਦ ਕੀਤੀ ਹੈ। ਇਹਨਾਂ ਦੇ ਧੱਕੇ ਚੜ੍ਹ ਕੇ ਨਾ ਇੰਨੇ ਪੈਸੇ ਦਿਓ ਇਹਨਾਂ ਨੂੰ। ਹੁਣ ਤੁਸੀਂ ਇਹ ਦੱਸੋ ਵੀ ਇਹਦੇ ਨਾਲ ਸੇਵਾ ਦਾ ਕੀ ਮਤਲਬ ਹੈ? ਜਿਹੜੀ ਇਹਨੇ ਦਲਜੀਤ ਨੂੰ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਅਮਿਤਾਭ ਬੱਚਨ ਨੂੰ ਸਿੱਖ ਕਤਲੇਆਮ ਜਿਹੜਾ ਦਿੱਲੀ ਵਿੱਚ ਹੋਇਆ ਸੀ ਉਹਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਕੋਈ ਵੱਡੀ ਗੱਲ ਨਹੀਂ, ਮੈਂ ਵੀ ਕਹੀ ਹੈ ਗੱਲ, ਮੈਂ ਧਰਮਿੰਦਰ ਦਾ ਨਾਮ ਵੀ ਲਿਆ, ਇਹਦਾ ਅਮਿਤਾਭ ਬੱਚਨ ਦਾ ਨਾਮ ਵੀ ਲਿਆ, ਪਰ ਕੀ diljitdosanjh ਉੱਥੇ 7.5 ਕਰੋੜ ਜਿੱਤਣ ਗਿਆ ਸੀ? ਉਹ ਤਾਂ ਹੜ੍ਹ ਪੀੜਤਾਂ ਦਾ ਇੱਕ ਉੱਥੇ ਦੁੱਖ ਸਾਂਝਾ ਕਰਨ ਵਾਸਤੇ, ਉਹਨਾਂ ਦੀ ਗੱਲ ਕਰਨ ਵਾਸਤੇ ਉਹਨੇ ਬਹੁਤ ਵੱਡਾ ਮੁੱਦੇ ਦੀ ਗੱਲ ਕੀਤੀ। ਤੁਸੀਂ ਕਿਉਂ ਨਫ਼ਰਤ ਫੈਲਾ ਰਹੇ ਹੋ? ਸਰਬੱਤ ਦਾ ਭਲਾ, ਔਰ ਇਹਨਾਂ ਨੇ ਆਪ ਕੱਖ ਨਹੀਂ ਕਰਨਾ। ਬਸ ਇਹੋ ਜਿਹੀਆਂ ਖਬਰਾਂ ਕਿਉਂ ਚਾਹੀਦੀਆਂ ਨੇ? ਕਿਉਂਕਿ ਜਿਹੜੇ ਸਾਡੇ ਅੰਧ ਭਗਤ ਸਿੱਖ ਪਰਿਵਾਰਾਂ ਦੇ ਵੱਡੇ ਵੱਡੇ ਬਿਜ਼ਨਸਮੈਨ ਨੇ, ਉਹਨਾਂ ਨੂੰ ਇਹ ਬੰਦੇ ਥੋੜ੍ਹੇ ਪੰਪ ਦੇ ਦਿੰਦੇ ਆ, ਫਿਰ ਉਹਨਾਂ ਤੋਂ ਲੱਖਾਂ ਡਾਲਰ ਲੈਣਾ ਹੁੰਦਾ। ਬਸ ਆਹੀ ਹੈ, ਹੋਰ ਕੁਛ ਨਹੀਂ। ਦਲਜੀਤ ਦੀ ਬਹੁਤ ਵੱਡੀ ਗਲਤੀ ਹੈ ਕਿ ਅਮਿਤਾਭ ਬੱਚਨ ਦੇ ਪੈਰੀਂ ਹੱਥ ਕਿਉਂ ਲਾਏ, ਉੱਥੇ ਲੈਣ ਕੀ ਗਿਆ ਸੀ? ਵੀ ਤੂੰ ਪਾਕਿਸਤਾਨ ਵੜੇਵੇਂ ਲੈਣ ਜਾਂਦਾ, ਤੂੰ ਪਾਕਿਸਤਾਨ ਕੀ ਲੈਣ ਜਾਂਦਾ, ਤੇਰਾ ਕੀ ਕੰਮ ਹੈ ਉੱਥੇ? ਤੂੰ ਜਿਹੜੇ ਪੈਸੇ ਪੰਜਾਬ ਤੋਂ, ਭਾਰਤ ਤੋਂ, ਹੋਰ ਕੰਟਰੀਆਂ ਤੋਂ, ਕੈਨੇਡਾ ਵਿੱਚੋਂ ਇਕੱਠੇ ਕੀਤੇ ਨੇ ਲੱਖਾਂ ਡਾਲਰ, ਉਹ ਪੈਸੇ ਕਿੱਥੇ ਜਾਂਦੇ ਆ? ਉਹ ਪੈਸੇ ਇੰਡੀਆ ਤਾਂ ਆ ਨਹੀਂ ਸਕਦੇ, ਹਵਾਲੇ ਰਾਹੀਂ ਪਾਕਿਸਤਾਨ ਜਾਂਦੇ ਆ। ਆ ਜਿੰਨੇ ਗੈਂਗਸਟਰ ਨੇ ਨਾ, ਕੋਈ ਪਾਕਿਸਤਾਨ ਗਿਆ ਹੋਇਆ, ਵਾਰਦਾਤਾਂ ਕਰਦੇ ਨੇ, ਉਹ ਸਾਰੇ ਇਹ ਜਿਹੜੇ ਖਾਲਸਾ ਏਡ ਵਾਲਾ ਰਵੀ ਸਿੰਘ ਹੈ, ਦੋ ਚਾਰ ਹੋਰ ਨੇ, ਇਹ ਉਹਨਾਂ ਦੀ ਹੈਲਪ ਕਰਦੇ ਆ ਗੈਂਗਸਟਰਾਂ ਦੀ। ਇੱਥੋਂ ਤੱਕ ਵੀ ਇਹਦੇ ਰਾਜ ਖੋਲ੍ਹਣਗੇ, ਉਹਨਾਂ ਨੂੰ ਅਸਲਾ ਤੱਕ ਵੀ ਇਹ ਖਾਲਸਾ ਏਡ ਵਾਲੇ ਰਵੀ ਨੇ ਖਰੀਦ ਕੇ ਦਿੱਤਾ ਹੋਇਆ ਕਹਿੰਦੇ। ਇਹ ਖਬਰਾਂ ਜਿਹੜੀਆਂ ਨੇ ਨਾ ਕੈਨੇਡਾ ਤੋਂ ਮਿਲੀਆਂ ਨੇ। ਕੈਨੇਡਾ ਵਿੱਚ ਜਿਹੜੇ ਭਗੌੜੇ ਹੋ ਕੇ ਗੈਂਗਸਟਰ ਗਏ ਨੇ, ਬਹੁਤ ਨੇ। ਇਹ ਕੈਨੇਡਾ ਵੀ ਗਿਆ ਸੀ ਰਵੀ ਖਾਲਸਾ ਪੈਸੇ ਇਕੱਠੇ ਕਰਨ ਵਾਸਤੇ, ਹੜ੍ਹ ਪੀੜਤਾਂ ਵਾਸਤੇ। ਉੱਥੇ ਲੋਕ ਕਹਿੰਦੇ ਵੀ ਅਕਾਊਂਟ ਤੁਹਾਡਾ ਫਰੀਜ਼ ਕੀਤਾ ਹੋਇਆ, ਤੁਸੀਂ ਆਪਣੇ ਅਕਾਊਂਟ ਵਿੱਚ ਪੈਸੇ ਨਾ ਪਵਾ ਸਕਦੇ ਹੋ, ਨਾ ਤੁਸੀਂ ਇੰਡੀਆ ਭੇਜ ਸਕਦੇ ਹੋ। ਹਵਾਲੇ ਰਾਹੀਂ ਪੈਸੇ ਪਾਕਿਸਤਾਨ ਦੇ ਵਿੱਚ ਭੇਜਦੇ ਆ। ਜੇ ਇੱਧਰ ਵੀ ਮਾੜੇ ਮੋਟੇ ਭੇਜਦੇ ਆ, ਹਵਾਲੇ ਰਾਹੀਂ ਭੇਜਦੇ ਆ ਜਿਹੜੇ ਗੈਰ ਕਾਨੂੰਨੀ। ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ? ਤੇ ਸਾਨੂੰ ਅਕਲ ਆਉਣੀ ਨਹੀਂ। ਸਾਡੇ ਭਾਵੇਂ ਘਰ ਦੇ ਵਿੱਚ ਆਪਣਾ ਭਰਾ ਕਿਉਂ ਨਾ ਤੰਗ ਹੁੰਦਾ ਹੋਵੇ, ਅਸੀਂ ਦਾਨ ਕਰਨਾ ਹੀ ਕਰਨਾ। ਸਾਡਾ ਕੋਈ ਰਿਸ਼ਤੇਦਾਰ ਤੰਗ ਹੁੰਦਾ ਹੋਵੇ, ਉੱਧਰ ਨਹੀਂ ਸੀ ਧਿਆਨ ਦੇਣਾ ਵੀ ਜੇ ਚਾਰ ਪੈਸੇ ਤੁਸੀਂ ਦੇਣੇ ਆ ਕਿਸੇ ਨੂੰ, ਆਪਣੇ ਪਰਿਵਾਰ ਵਿੱਚ ਹੀ ਦੇਖ ਲਓ। ਕੋਈ ਰਿਸ਼ਤੇਦਾਰ ਹੋਊ ਤੁਹਾਡਾ, ਤੁਹਾਡੇ ਕੋਈ ਪਿੰਡ ਵਿੱਚ ਹੋਊਗਾ। ਕੋਈ ਸਮਝ ਤੋਂ ਵੀ ਕੰਮ ਲੈ ਲਈਏ ਅਸੀਂ। ਚਲੋ, ਇੰਨੀ ਕੁ ਕੁੱਤੇ ਖਾਣੀ ਮੈਂ ਤਾਂ ਕੀਤੀ ਹੈ ਵੀ ਇੱਕ ਤਾਂ ਇਹ ਬੰਦਾ ਪੈਸੇ ਇਕੱਠੇ ਕਰਕੇ ਲੋਕਾਂ ਦੇ, ਇਹ ਸਿੱਖ ਪਰਿਵਾਰਾਂ ਤੱਕ ਕਦੇ ਨਹੀਂ ਪਹੁੰਚਦੇ। ਇਹ ਪਾਕਿਸਤਾਨ ISI ਦੇ ਕਹਿਣ ਦੇ ਮੁਤਾਬਕ ਉੱਥੇ ਪੈਸੇ ਭੇਜਦੇ ਆ। ਤੇ ਹੁਣ ਆਹ ਦਲਜੀਤ ਦੀ ਜਿਹੜੀ ਗੱਲ ਕੀਤੀ ਹੈ ਨਾ, ਉਹਨੂੰ ਮੱਤ ਦੇਣ ਦੀ ਗੱਲ ਕੀਤੀ ਹੈ ਵੀ ਦਲਜੀਤ ਕਿਉਂ ਗਿਆ ਅਮਿਤਾਭ ਬੱਚਨ ਕੋਲ, ਕਿਉਂ ਪੈਰੀਂ ਹੱਥ ਲਾਏ। ਇਹਦਾ ਮਤਲਬ ਵੀ ਹਿੰਦੂ ਤੇ ਸਿੱਖਾਂ ਨੂੰ ਆਪਸ ਵਿੱਚ ਇਦਾਂ ਲੜਾਇਆ ਜਾਵੇ, ਨਫ਼ਰਤ ਫੈਲਾਈ ਜਾਵੇ। ਇਹਨਾਂ ਦੀਆਂ ਕਰਤੂਤਾਂ ਆਹ ਨੇ, ਹੋਰ ਕੁਛ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।